ਉਹ ਗਿਆ ਪਾਉਣ ਦਾਣੇ।
ਕੌਣ?
ਪਾਉਂਦਾ ਲੋਕਾਂ ਕਿ ਨਹੀਂ?
ਵਰੁਣ ਗਿਆ ਕਣਕ ਪਾਉਣ, ਉਹ ਕਹਿੰਦਾ ਆ ਵੀ ਪਾਪਾ ਜੀ ਨੂੰ ਭੇਜਿਓ, ਕਿੱਦਾਂ ਕਿੱਦਾਂ ਪਾਉਣੀ ਕਣਕ, ਮੈਨੂੰ ਨਹੀਂ ਪਤਾ ਲੱਗ ਰਿਹਾ।
ਉੱਥੇ ਖੜਾ ਗੱਲਾਂ ਕਰੀ ਜਾਂਦਾ ਆ। ਹੁਣ ਕਰੇ ਕਹਿੰਦਾ ਬੰਦਾ ਹੋਰ ਲਿਆਵਾਂ।
ਕਿੱਥੇ ਖੜਾ ਗੱਲਾਂ ਕਰਦਾ ਆ?
ਉੱਥੇ ਕਰਦਾ ਹੈ ਖੜਾ।
ਉਹ ਤਾਂ ਕਰਦਾ ਹੀ ਆ।
ਮੈਨੂੰ ਪਤਾ, ਮੈਂ ਛੱਡ ਕੇ ਆ ਵੀ ਨਾ ਗੱਲਾਂ ਕਰਦਾ। ਮੈਂ ਕੋਲ ਚ ਨਾ ਕਿ ਮੈਂ ਗੱਡੀ 'ਚ ਬਹਿ ਕੇ ਗਿਆ। ਹੁਣ ਗਿਆ, ਤੁਸੀਂ ਮੰਨੋ ਮੇਰੀ, ਮੇਰੀ ਮੰਨੋ। ਉਹ ਗਿਆ ਉੱਥੇ, ਮੈਂ ਅਸੀਂ ਜਿਹੜੇ ਆਏ ਆ ਗਾਂ ਲੈ ਕੇ ਗੱਡੀ 'ਚ ਬਹਿ ਕੇ, ਉੱਥੇ ਮੈਂ ਖੜਾ ਗੱਲਾਂ ਕਰਦਾ। ਮੈਂ ਕਿਹਾ ਤਾਂ ਇੱਥੇ? ਕਹਿੰਦਾ ਮੈਂ ਆਇਆ ਹੀ ਆ ਹਜੇ, ਹੁਣ ਲੈਣ ਗਿਆ ਬੰਦਾ। ਮੈਨੂੰ ਤੁਹਾਡੇ ਨਾਲੋਂ ਜ਼ਿਆਦਾ ਪਤਾ, ਐਵੇਂ ਨਾ ਲੱਤਾਂ ਅੜਾਈ ਜਾਵੋ। ਮੈਂ ਗੁਰਦੁਆਰੇ ਹੁਣ ਮੱਥਾ ਟੇਕ ਕੇ ਆਇਆ ਫੇਰ।
ਇਹਨੂੰ ਵਰੁਣ ਨੂੰ ਡਾਂਟ ਦਿੰਦੇ ਨਾਲੇ।
ਉਹ ਜਾਣ ਦੇ, ਐਵੇਂ ਨਾ ਬੋਲੀ ਜਾ।
ਨਾਲੇ ਉਹਨੂੰ ਡਾਂਟ ਦਿੰਦੇ ਆ। ਸਬਜ਼ੀ ਸਾਰੀ ਉਹੀ ਲਾ ਕੇ ਗਿਆ ਆ।
ਫੇਰ ਨਾ ਲਵਾਉਣੀ ਆ, ਮੇਰੇ ਲਈ ਲਵਾਈ, ਆਪਣੇ ਲਈ ਲਵਾਈ ਆ? ਐਵੇਂ ਲੱਤਾਂ ਅੜਾਈ ਜਾਂਦੀਆਂ, ਕੰਮ ਕਰ, ਗੁਗਾਰੇ ਭਰੀ ਜਾਂਦੀਆਂ। ਮੇਰੀ ਗੱਲ, ਜਿਹੜੇ ਮੈਂ ਸੱਚੀ ਗੱਲ ਕਹਿਣਾ, ਉਹ ਨਹੀਂ ਮੰਨਦੀ।
ਠੀਕ ਹੈ, ਮੰਨ ਗਏ ਸੱਚੀ ਗੱਲ। ਅਗਲੇ ਤੋਂ ਕੰਮ ਲੈਣਾ ਆ, ਥੋੜਾ ਪਿਆਰ ਨਾਲ ਲਈਦਾ ਆ।
ਬਸ ਕਰ, ਮੈਂ ਜਾਣਨਾ ਤੈਨੂੰ ਜ਼ਿਆਦਾ ਪਿਆਰ ਵਾਲੀ ਨੂੰ ਜਾਣਦੇ। ਮੈਂ ਕੰਮ ਕਰੋ ਆਪਣਾ।
ਕਰ ਤਾਂ ਉਹਨੇ ਦੇਣਾ ਹੀ ਸਾਰੇ ਕੰਮ।
ਬਸ ਕਰ, ਜਾਣ ਦੇ, ਜਾਣ ਦੇ, ਕਿਉਂ ਲਹੂ ਪੀਨੀ ਆ? ਚੁੱਪ ਕਰਕੇ ਖੜੀ ਰਹਿ। ਹੁਣ ਵੀ ਰਹਿ ਗਿਆ।
ਗੁੱਸਾ ਕਿਸੇ ਹੋਰ ਗੱਲ ਦਾ ਕੱਢੀ ਮੇਰੇ ਤੇ ਜਾਣਾ ਆ।
ਗੁੱਸਾ ਕਿਸੇ ਦਾ ਨਹੀਂ, ਮੈਂ ਕਿ ਗੁੱਸਾ ਕਿਤੇ ਕਰਨਾ? ਮੈਨੂੰ ਕੋਈ ਜ਼ਰੂਰਤ ਨਹੀਂ ਗੁੱਸਾ ਕਰਨ ਦੀ। ਤੈਨੂੰ ਕਿ ਜਾਣ ਦੇ, ਚੁੱਪ ਕਰ ਬਸ। ਜਿਹੜੀ ਗੱਲ ਕਹੀ ਮੈਂ ਉੱਥੇ ਖੜਾ ਉਹਨੂੰ ਪੁੱਛ ਲਿਆ, ਗੱਲਾਂ ਕਰਦਾ ਸੀ।
ਠੀਕ ਹੈ, ਪੁੱਛ ਲੈਂਦੀ ਹਾਂ।
ਉਹ ਕਹਿੰਦਾ
ਉਹਨੂੰ ਆ ਲੈਣ ਦੋ ਵਰੁਣ ਨੂੰ, ਮੈਂ ਪੁੱਛਦੀ ਵੀ ਅੰਕਲ ਕਿੱਦਾਂ ਤੂੰ ਖੜਾ ਗੱਲਾਂ ਕਰਦਾ ਸੀ।
ਹੁਣ ਗਿਆ, ਹੁਣ ਕਹਿੰਦਾ ਮੈਂ ਚੱਲਿਆ ਲੈਣ ਬੰਦਾ।
ਇੱਥੇ ਮੈਨੂੰ ਕਹਿੰਦਾ ਪਾਪਾ ਕੋ ਭੇਜ, ਮੇਰੇ ਕੋ ਪਤਾ ਨਹੀਂ ਚੱਲ ਰਿਹਾ ਕਣਕ ਕਿਹੜੀ ਡਾਲਨੀ ਹੈ।
ਜਿੱਦਾਂ ਮਰਜ਼ੀ ਪਾਓ, ਮੈਨੂੰ ਕੋਈ ਡਰਮ 'ਚ ਪਾਉਣੀ ਆ, ਕਿਹੜੀ ਸਮਾਨ ਚੜਾਉਣੀ ਆ। ਆ ਗਿਆ ਬੰਦਾ ਵੀ ਆ ਗਿਆ।
ਹਾਂਜੀ, ਹਾਂਜੀ, ਦੱਸੋ।
ਉਰੇ ਗੱਲ ਸੁਣ।
ਕਰ ਦਈਏ, ਪਾ ਦਈਏ ਡਰਮ 'ਚ ਦਾਣਾ ਛੇਤੀ।
ਗੱਲ ਸੁਣ, ਡਰਮ ਖੜਾ ਕਰਕੇ ਹੱਕ ਕਰ। ਉਰੇ ਆ।
ਹਾਂਜੀ।
ਉਰੇ ਆ ਜਾ।
ਹਾਂ।
ਤੂੰ ਉੱਥੇ ਖੜਾ ਉਹਨਾਂ ਗੱਲਾਂ ਕਰਦਾ ਸੀ ਨਾ?
ਹਾਂ।
ਆਪਦਾ ਬੱਸ ਲੈ।
ਫਿਰ ਗੱਲਾਂ तो जो सरदार जी मिलेगा।
ਉਹ ਨਹੀਂ।
ਅੱਛਾ।
ਤੁਸੀਂ ਪਾਓ ਹੁਣ। ਇਹਨਾਂ ਨੂੰ ਫਾਰਾ ਪੈ ਗਿਆ ਕਿ ਉਹ ਤਾਂ ਹਜੇ ਆਇਆ ਹੀ ਆ, ਤੁਰਿਆ। ਮੈਂ ਕਿਹਾ ਉਹ ਖੜਾ ਉੱਥੇ ਗੱਲਾਂ ਕਰਦਾ। ਮੈਂ ਕਿਹਾ ਤੂੰ ਇੱਥੇ? ਕਹਿੰਦਾ ਮੈਂ ਆਇਆ ਹੀ ਆ, ਮੈਂ ਲੱਗਾ ਹੁਣ। ਬਸ ਗੱਲ ਆ, ਇਹ ਮੰਨਦੀਆਂ ਨਾ।
पापा के हाथ में डांग है।
ਨਹੀਂ, ਮੈਂ ਡਾਂਗ ਕਾਹਨੂੰ ਮਾਰਨੀ ਆ? ਮੇਰਾ ਹੁਣ ਕਿਆ ਵਿਗਾੜਿਆ? ਬੱਚਾ ਵੀ।